ਅਫਸਰਾਂ ਨੂੰ ਇੱਕ ਦਰਖਾਸਤ ਦੇਣਾ, ਇੱਕ ਸ਼ਿਵ ਸੈਨਾ ਵਾਲੇ ਵੀਰ ਹੈ ਸਾਡੇ, ਉਹਨਾਂ ਨੇ ਥੋੜ੍ਹੇ ਜਿਹੇ ਕੁਛ ਬਚਨ ਗਲਤ ਬੋਲੇ ਹੈਗੇ ਧੀਆਂ ਭੈਣਾਂ ਵਾਸਤੇ। ਵੀ ਉਹਨਾਂ ਨੇ ਕਿਹਾ ਵੀ ਚਲੋ ਉਹਨਾਂ ਨੇ ਤਾਂ ਸਾਡੇ ਸਿੱਖਾਂ ਨੇ ਤਾਂ ਜਿਹੜੀ ਗਲਤੀ ਕਰਨੀ ਸੀ ਕਰ ਲਈ, ਠੀਕ ਹੈ ਨਾ। ਇੱਕ ਧੀਆਂ ਭੈਣਾਂ ਨੂੰ ਗਾਲ ਕੱਢੀ ਆ, ਕਹਿੰਦੇ ਵੀ ਸਾਡੇ ਪੰਜਾਬ ਜਿਹੜੀ ਤੁਹਾਡੀ ਆ, ਸਾਡੇ ਜਿਹੜੇ ਸ਼ਿਵ ਸੈਨਾ ਵਾਲੇ ਹੈਗੇ ਆ, ਵੀ ਸਾਡੇ ਜਵਾਨ ਮੁੰਡੇ ਕੁਆਰੇ ਹੈਗੇ ਆ ਤੇ ਤੁਹਾਡੀਆਂ ਧੀਆਂ ਭੈਣਾਂ ਨੂੰ ਅਸੀਂ ਵਿਆਹ ਕਰ ਲਾਂਗੇ, ਤੁਹਾਡੇ ਘਰੇ ਹੀ ਜਾਗੋ ਲੈ ਕੇ ਆਵਾਂਗੇ। ਉਹਨਾਂ ਨੂੰ ਪੁੱਛਣਾ ਚਾਹੁੰਦੇ ਅਸੀਂ ਵੀਰਾਂ ਨੂੰ ਵੀ ਤੁਸੀਂ ਭਾਈ ਇੱਦਾਂ ਦੇ ਬਚਨ ਕਿਉਂ ਕਰਦੇ ਹੋ, ਕਿਉਂ ਕਹਿੰਦੇ ਹੈਗੇ ਆ ਵੀ ਤੁਸੀਂ ਵੀ ਸਾਡੀਆਂ ਧੀਆਂ ਭੈਣਾਂ ਨੂੰ ਕਿਉਂ ਗਲਤ ਬੋਲਦੇ ਆ? ਪੂਰੇ ਵਰਲਡ ਦੀਆਂ ਧੀਆਂ ਭੈਣਾਂ ਨੇ, ਜੱਗ ਦੀਆਂ ਭੈਣਾਂ ਨੇ। ਸਾਡੇ ਮਾਨਯੋਗ ਜੱਜ ਸਾਹਿਬ ਵੀ ਆ, ਮਾਨਯੋਗ ਅਫਸਰ ਵੀ ਆ, ਵੱਡੇ ਵੱਡੇ ਮੁਲਾਜ਼ਮ ਵੀ ਆ, ਬਾਰਡਰਾਂ ਤੇ ਖੜੇ ਹੈਗੇ ਆ ਅਫਸਰ, ਉਹਨਾਂ ਦੀਆਂ ਵੀ ਸਰਦਾਰ ਨੇ, ਵੀ ਸਾਰੇ ਸਰਦਾਰਾਂ ਨੂੰ, ਧੀਆਂ ਭੈਣਾਂ ਨੂੰ ਸਾਰਿਆਂ ਨੂੰ ਤੁਸੀਂ ਇੱਕ ਵੱਢ ਖਿੱਚੀ ਜਾਂਦੇ। ਇਹ ਅਫਸਰਾਂ ਨੂੰ ਇੱਕ ਦਰਖਾਸਤ ਦੇਣਾ, ਇੱਕ ਥੋੜ੍ਹੇ ਸਾਡੇ ਵੀਰ ਭਾਈ ਮੀਡੀਆ ਦੂਜੇ ਹੈਗੇ ਆ, ਸ਼ਿਵ ਸੈਨਾ ਵਾਲੇ ਵੀਰ ਆ ਸਾਡੇ, ਉਹਨਾਂ ਨੇ ਥੋੜ੍ਹੇ ਜਿਹੇ ਕੁਛ ਬਚਨ ਗਲਤ ਬੋਲੇ ਹੈਗੇ ਧੀਆਂ ਭੈਣਾਂ ਵਾਸਤੇ। ਵੀ ਉਹਨਾਂ ਨੇ ਕਿਹਾ ਵੀ ਚਲੋ ਉਹਨਾਂ ਨੇ ਤਾਂ ਸਾਡੇ ਸਿੱਖਾਂ ਨੇ ਤਾਂ ਜਿਹੜੀ ਗਲਤੀ ਕਰਨੀ ਸੀ ਕਰ ਲਈ, ਠੀਕ ਹੈ ਨਾ। ਵੀ ਉਹਨਾਂ ਨੇ ਜਾਗੋ ਕੱਢ ਦਿੱਤੀ, ਕਹਿੰਦੇ ਵੀ ਜਾਗੋ ਆ। ਵੀ ਉਹਨਾਂ ਨੇ ਕੀ ਕੀਤਾ, ਕੁਛ ਵੀਰਾਂ ਨੇ ਸ਼ਿਵ ਸੈਨਾ ਵਾਲੇ ਬਾਈ ਜਿਹੜੇ ਹੈਗੇ ਸਾਡੇ, ਅਸੀਂ ਉਹਨਾਂ ਨੂੰ ਬਾਈ ਉਹ ਕਹਾਂਗੇ, ਸਾਡੇ ਪੰਜਾਬ ਦੇ ਵਾਸੀ ਹੈਗੇ ਆ, ਰਾਖੀ ਵਾਸੀ ਹੈਗੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੀ ਤੁਸੀਂ ਇੱਕ ਧੀਆਂ ਭੈਣਾਂ ਨੂੰ ਗਾਲ ਕੱਢੀ ਆ, ਕਹਿੰਦੇ ਵੀ ਸਾਡੇ ਪੰਜਾਬ ਜਿਹੜੀ ਤੁਹਾਡੀ ਆ, ਸਾਡੇ ਜਿਹੜੇ ਸ਼ਿਵ ਸੈਨਾ ਵਾਲੇ ਹੈਗੇ ਆ, ਵੀ ਸਾਡੇ ਜਵਾਨ ਮੁੰਡੇ ਕੁਆਰੇ ਹੈਗੇ ਆ ਤੇ ਤੁਹਾਡੀਆਂ ਧੀਆਂ ਭੈਣਾਂ ਨੂੰ ਅਸੀਂ ਵਿਆਹ ਕਰ ਲਾਂਗੇ, ਤੁਹਾਡੇ ਘਰੇ ਹੀ ਜਾਗੋ ਲੈ ਕੇ ਆਵਾਂਗੇ। ਵੀ ਦੱਸੋ, ਉਹਨਾਂ ਨੂੰ ਪੁੱਛਣਾ ਚਾਹੁੰਦੇ ਅਸੀਂ ਵੀਰਾਂ ਨੂੰ ਵੀ ਤੁਸੀਂ ਭਾਈ ਇੱਦਾਂ ਦੇ ਬਚਨ ਕਿਉਂ ਕਰਦੇ ਹੋ, ਕਿਉਂ ਕਹਿੰਦੇ ਹੈਗੇ ਆ ਵੀ ਤੁਸੀਂ ਵੀ ਸਾਡੀਆਂ ਧੀਆਂ ਭੈਣਾਂ ਨੂੰ ਕਿਉਂ ਗਲਤ ਬੋਲਦੇ ਆ? ਪੂਰੇ ਵਰਲਡ ਦੀਆਂ ਧੀਆਂ ਭੈਣਾਂ ਨੇ, ਜੱਗ ਦੀਆਂ ਭੈਣਾਂ ਨੇ। ਸਾਡੇ ਮਾਨਯੋਗ ਜੱਜ ਸਾਹਿਬ ਵੀ ਆ, ਮਾਨਯੋਗ ਅਫਸਰ ਵੀ ਆ, ਵੱਡੇ ਵੱਡੇ ਮੁਲਾਜ਼ਮ ਵੀ ਆ, ਬਾਰਡਰਾਂ ਤੇ ਖੜੇ ਹੈਗੇ ਆ ਅਫਸਰ, ਉਹਨਾਂ ਦੀਆਂ ਵੀ ਸਰਦਾਰ ਨੇ, ਵੀ ਸਾਰੇ ਸਰਦਾਰਾਂ ਨੂੰ, ਧੀਆਂ ਭੈਣਾਂ ਨੂੰ ਸਾਰਿਆਂ ਨੂੰ ਤੁਸੀਂ ਇੱਕ ਵੱਢ ਖਿੱਚੀ ਜਾਂਦੇ ਜੀ।
ਬਾਬਾ ਜੀ, ਕਿਤੇ ਨਾ ਕਿਤੇ ਪੁਲਿਸ ਕਮਿਸ਼ਨਰ Ludhiana ਨੇ ਵੀ ਆਦੇਸ਼ ਦਿੱਤੇ ਨੇ, ਜਿਹੜਾ ਵੀ ਕੋਈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਊਗਾ, ਜਿਹੜਾ ਗਲਤ ਬਿਆਨਬਾਜ਼ੀ ਕਰੂਗਾ, ਉਸ ਦੇ ਖਿਲਾਫ ਕਾਰਵਾਈ ਹੋਵੇਗੀ। ਤਾਂ ਕਿਤੇ ਨਾ ਕਿਤੇ ਲੱਗਦਾ ਇਸ ਦਾ ਅਸਰ ਹੋਇਆ?
ਅਸਰ ਹੋਇਆ, ਅਸੀਂ ਤਾਂ ਹੀ ਤਾਂ ਕਹੇ ਆ ਵੀ ਅਸੀਂ ਤਾਂ ਹੀ ਆ ਸਾਹਿਬ ਜੀ ਨੂੰ ਦਰਖਾਸਤ ਦੇਣ ਆਏ ਆ ਵੀ ਆ ਸਾਹਿਬ ਜੀ ਦਰਖਾਸਤ ਹੈ ਵੀ ਇਹਨਾਂ ਨੇ ਆਹ ਗਾਲਾਂ ਕੱਢੀਆਂ ਨੇ, ਧੀਆਂ ਭੈਣਾਂ ਨੂੰ ਕੱਢੀਆਂ ਨੇ। ਅਸੀਂ ਜਾ ਕੇ ਆਏ ਆ, ਅਫਸਰ ਬਹੁਤ ਚੰਗੇ ਆ, ਬਹੁਤ ਵਧੀਆ ਅਫਸਰ ਆ, ਸਾਡੀ ਸੁਣੀ ਆ, ਬਿਠਾਇਆ, ਕਹਿੰਦੇ ਬਾਬਾ ਜੀ ਕੋਈ ਗੱਲ ਨਹੀਂ, ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।
ਬਾਬਾ ਜੀ, ਲੱਗਦਾ ਇਹ ਅਜਿਹੀ ਜਿਹੜੀ ਬਿਆਨਬਾਜ਼ੀ ਹੁੰਦੀ ਹੈ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਆਪਸੀ ਭਾਈਚਾਰਕ ਸਾਂਝ ਹੈ, ਪਿਆਰ ਜਿਹੜਾ ਬਣਿਆ ਰਹਿਣਾ ਚਾਹੀਦਾ, ਅਜਿਹੀ ਬਿਆਨਬਾਜ਼ੀ ਨਹੀਂ ਹੋਣੀ ਚਾਹੀਦੀ?
ਨਹੀਂ ਹੋਣੀ ਚਾਹੀਦੀ। ਮੈਂ ਤਾਂ ਕਹਿੰਦਾ ਹੈਗਾ ਵੀ ਜਿੱਥੇ ਆਪਾਂ ਯਾਰ ਤੁਸੀਂ ਰੱਬ ਦੀਆਂ ਗੱਲਾਂ ਕਰੋ, ਗੁਰੂ ਪਿਤਾ ਦੀਆਂ ਗੱਲਾਂ ਕਰੋ, ਸ਼ਿਵ ਜੀ ਮਹਾਰਾਜ ਦੀਆਂ ਕਰੋ, ਮਾਤਾ ਦੀਆਂ ਕਰੋ, ਜਿਹੜੇ ਧਰਮ ਦੇ ਹੈਗੇ ਆਪਣੇ ਧਰਮ ਦਾ ਪ੍ਰਚਾਰ ਕਰੋ। ਇਹ ਥੋੜੀ ਹੈ ਯਾਰ ਕਿਸੇ ਦੀਆਂ ਧੀਆਂ ਭੈਣਾਂ ਨੂੰ ਕੱਢਾਂਗੇ ਕਿ ਉਹ ਵੀ ਧੀਆਂ ਭੈਣਾਂ ਵੀ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਨੇ, ਉਹ ਵੀ ਆਖਰ ਨੂੰ ਆਪਣੀਆਂ ਭੈਣਾਂ ਨੇ, ਤੁਹਾਡੀਆਂ ਵੀ ਘਰੇ ਧੀਆਂ ਭੈਣਾਂ ਹੋਣਗੀਆਂ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੇ ਘਰੇ ਵੀ ਧੀਆਂ ਭੈਣਾਂ ਹੈਗੀਆਂ ਜਾਂ ਨਹੀਂ ਹੈਗੀਆਂ? ਜੇ ਹੈਗੀਆਂ ਤਾਂ ਤਾਂ ਦੱਸੋ, ਜੇ ਨਹੀਂ ਹੈਗੀਆਂ ਤਾਂ ਤੁਸੀਂ ਫਿਰ
ਇੱਕ ਸਵਾਲ ਇਹ ਵੀ ਆ ਜਾਂਦਾ, ਜਿਹੜੇ ਗਲਤ ਬਿਆਨਬਾਜ਼ੀ ਕਰਦੇ ਨੇ, ਕੀ ਲੱਗਦਾ ਕਿ ਉਹ ਜਿਵੇਂ ਹੁਣ ਕਾਰਨਾਮਾ ਹੋਇਆ ਸਾਰਾ, ਜਿਵੇਂ ਦੱਸਿਆ ਜਾ ਰਿਹਾ ਕਿ Nihang Singh ਬਾਣੇ ਦੇ ਵਿੱਚ ਜਿਹੜਾ ਸੰਦੀਪ ਗੋਰਾ ਥਾਪਰ ਤੇ ਹਮਲਾ ਹੋਇਆ, ਉਹਨੂੰ ਲੈ ਕੇ ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਹਰਕਤ ਵਿੱਚ ਆਈ ਔਰ ਬਿਆਨਬਾਜ਼ੀ ਜਿਹੜੀ ਉਹਨਾਂ ਨੇ ਕਿਹਾ ਕੰਟਰੋਵਰਸ਼ੀਅਲ ਜਿਹੜੀ ਬਿਆਨਬਾਜ਼ੀ ਉਹ ਨਹੀਂ ਦੇਣੀ।
ਨਹੀਂ ਦੇਣੀ ਚਾਹੀਦੀ ਸੀਗੀ ਯਾਰ। ਅਸੀਂ ਵੀ ਉਹ Nihang Singh ਅਸੀਂ ਮੰਨਦੇ ਹਾਂ ਵੀ ਨਿਹੰਗ ਸਿੰਘਾਂ ਨੇ ਉਹ ਪਰ ਨਵੇਂ ਬਣੇ ਸੀ, ਸਾਨੂੰ ਪਤਾ ਹੀ ਨਹੀਂ ਉਹਨਾਂ ਬਾਰੇ ਕੌਣ ਕਿਹੜੀ ਜਥੇਬੰਦੀ ਦੇ ਆ, ਕਿੱਥੋਂ ਦੇ ਆ, ਕਿੱਥੋਂ ਦੇ, ਸਾਨੂੰ ਪਤਾ ਹੀ ਨਹੀਂ ਹੈਗਾ ਉਸ ਬੰਦਿਆਂ ਦਾ, ਅਸੀਂ ਕਿੱਦਾਂ ਕਹਿ ਦਈਏ?
ਨਿੰਦਾ ਕਰਦੇ ਹੋ?
ਉਹ ਨਿੰਦਿਆ ਹੀ ਆ ਯਾਰ, ਨਹੀਂ ਕਰਨਾ ਚਾਹੀਦਾ ਸੀ ਵੈਸੇ।
ਸਿੰਘਾਂ ਨੂੰ ਹੁਣ ਕੀ ਸੰਦੇਸ਼ ਆ ਜਿਹੜੇ ਬਾਣੇ ਪਾਏ ਆ?
ਉਹਨਾਂ ਨੂੰ ਮੈਂ ਜਿਨ੍ਹਾਂ ਨੇ ਬਾਣੇ ਪਾਏ ਆ, ਜਿਹੜੇ ਬਾਣੀ ਦੇ ਵਿੱਚ ਇਹ ਬਾਣੇ ਵਾ, ਬਾਣੀ ਪੜੋ, ਬਾਣੇ ਨਾਲ ਰਹੋ, ਸਿੰਘ ਸਜੋ, ਪਰ ਕਿਸੇ ਦੇ ਬਾਰੇ ਆਪਾਂ ਭੜਕਾਊ ਬਿਆਨ ਨਾ ਦਈਏ, ਕਿਸੇ ਨੂੰ ਆਪਾਂ ਨੂੰ ਇਦਾਂ ਦਾ ਬਿਆਨ ਨਾ ਦਈਏ ਵੀ ਜਿਹੜੀ ਆਪਣੀ ਕਿਸੇ ਨੂੰ ਠੇਸ ਪਹੁੰਚੇ ਦਿਲ ਨੂੰ, ਤੇ ਆਪਾਂ ਨੂੰ ਕੋਈ ਇਦਾਂ ਦਾ ਕੋਈ ਲਫ਼ਜ਼ ਮਾੜਾ ਨਾ ਕਵੇ। ਸਾਡੇ ਅਫਸਰ ਵੀ ਸਾਨੂੰ ਸੋਭਾ ਸਲਾਹੁਣ ਵੀ ਸਹੀ ਹੈ ਯਾਰ, ਬੰਦਿਆਂ ਨੇ ਬਿਆਨ ਵਧੀਆ ਦਿੱਤੇ ਆ।
ਕਿਹੜੇ ਦਲ ਨਾਲ ਚੱਲਦੇ ਹੋ?
ਅਸੀਂ ਮਾਲਵਾ ਤਰਨਾ ਦਲ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਚੌਂਤੇ ਵਾਲੇ, ਤੇ ਅਸੀਂ ਸਾਰੇ ਸਾਡੀ ਜਥੇਬੰਦੀ ਆ, ਅਸੀਂ ਨਾ ਕਿਸੇ ਦੇ ਭੜਕਾਊ ਬਿਆਨ ਦਿੰਦੇ ਆ। ਅਸੀਂ
ਅਪੀਲ ਕਰ ਰਹੇ ਹੋ ਕਿ ਮਤਲਬ ਅਜਿਹੇ ਬਿਆਨਬਾਜ਼ੀ ਨਹੀਂ ਕਰਨੀ?
ਮੈਂ ਜਿਹੜੇ ਵੀ Nihang Singh ਫੌਜਾਂ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ, ਪਹਿਲਾਂ ਆਪਾਂ ਜੇ ਕੋਈ ਗਲਤ ਬੋਲਦਾ ਜਾਂ ਕੋਈ ਬਿਆਨ ਦਿੰਦਾ, ਪਹਿਲਾਂ ਆਪਾਂ ਅਫਸਰਾਂ ਨੂੰ ਦੱਸੀਏ, ਸਾਡੇ ਵੱਡੇ ਅਫਸਰ ਬੈਠੇ ਆ, ਸਾਡੀ ਸਰਕਾਰ ਬੈਠੀ ਹੈ, ਸਾਡੀ ਸੁਣੂਗੀ। ਜੇ ਨਹੀਂ ਸੁਣਦੀ ਸਰਕਾਰ, ਫਿਰ ਕਿਰਪਾਨਾਂ ਨਾ ਮਾਰੋ, ਫਿਰ ਤਾਂ 5 ਰੁਪਏ ਦੀ ਜੁੱਤੀ ਲੈ ਕੇ ਮੂੰਹ ਤੇ ਮਾਰੋ, ਬਸ ਫਿਰ ਆਪਣੇ ਆਪ ਹੀ ਬੰਦ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।